ਹਜੂਰ ਸਾਹਿਬ ਜੀ ਤੋਂ ਅੰਦਾਜ਼ਾ ਕੋਈ ਸਾਢੇ ਸੱਤ ਕਿਲੋਮੀਟਰ ਦੀ ਦੂਰੀ ਤੇ ਹੈ। ਜੇ ਟਾਈਮ ਦੀ ਗੱਲ ਕਰੀਏ ਤਾਂ ਕੋਈ ਦਸ ਤੋਂ ਪੰਦਰਾਂ ਮਿੰਟ ਦਾ ਰਸਤਾ ਹੈ। ਗੁਰਦੁਆਰਾ ਮਾਲ ਟੇਕਰੀ ਸਾਹਿਬ ਜੀ ਦਾ ਪੁਰਾਤਨ ਨਾਮ ਚੱਕਰੀ ਮੱਲ ਜਾਂ ਫਿਰ ਮਾਲ ਦਾ ਟਿੱਲਾ ਵੀ ਦੱਸਿਆ ਜਾਂਦਾ ਹੈ। ਇਹ ਧਰਤੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਆਪਣੀ ਸੰਗਲਾ ਯਾਤਰਾ ਸਮੇਂ ਬਿਦਰ ਨੂੰ ਜਾਂਦੇ ਹੋਇਆਂ, ਜਿਸ ਨੂੰ ਅੱਜ ਕੱਲ੍ਹ ਨਾਨਕ ਝੀਰੇ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਇਸ ਜਗ੍ਹਾ ਤੇ ਪਾਤਸ਼ਾਹ ਜੀ ਨੇ ਆਪਣਾ ਕੁਝ ਗੁਪਤ ਖਜ਼ਾਨਾ ਰੱਖਿਆ, ਜਿਸ ਖਜ਼ਾਨੇ ਨੂੰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਗੁਰਦੁਆਰਾ ਗੁਰਸੰਗਤ ਸਾਹਿਬ ਦੀਆਂ ਫੌਜਾਂ ਵਿੱਚ ਤਸਦੀਕ ਕੀਤਾ ਅਤੇ ਕੁਝ ਬਚਨਾਂ ਨੂੰ ਉਚਾਰਿਆ ਕਿ ਜਿਸ ਵਕਤ ਮੇਰਾ ਖਾਲਸਾ ਛਿਆਨਵੇਂ ਕਰੋੜ ਹੋ ਜਾਵੇਗਾ, ਉਸ ਵਕਤ ਇਸ ਖਜ਼ਾਨੇ ਦਾ ਲੰਗਰ ਲਗਾਇਆ ਜਾਵੇਗਾ। ਇਹ ਸਾਰਾ ਇਤਿਹਾਸ ਗੁਰਦੁਆਰਾ ਮਾਲ ਟੇਕਰੀ ਸਾਹਿਬ ਤੋਂ ਸਾਡੀ ਟੀਮ ਨੇ ਪ੍ਰਾਪਤ ਕੀਤਾ, ਯਾਨੀ ਕਿ ਇਹ ਸਾਰਾ ਇਤਿਹਾਸ ਉਹਨਾਂ ਦੀ ਆਡੀਓ ਸਮਰੀ ਦੇ ਹੀ ਅਕੋਰਡਿੰਗ ਹੈ।